ਚੰਡੀਗੜ੍ਹ ਮੋਹਾਲੀ ਰੋਡ ਤੇ ਮੀਂਹ ਪੈਣ ਨਾਲ ਅੰਦਰ ਧਸੀ ਸੜਕ, ਹੇਠਾਂ ਬਣੀ ਹੋਈ ਸੀ ਦੋ ਮੰਜ਼ਲਾ ਇਮਾਰਤ। ਜਿੱਥੇ ਇੱਕ ਪਾਸੇ ਪਾਣੀ ਤਬਾਹੀ ਮਚਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਮੀਂਹ ਵੀ ਆਪਣਾ ਕਹਿਰ ਦਿਖਾ ਰਿਹਾ ਏ। ਲਗਾਤਾਰ ਪੈ ਰਹੇ ਮੀਂਹ ਕਾਰਨ ਇੱਕ ਵਿਅਕਤੀ ਚੰਡੀਗੜ੍ਹ ਤੋਂ ਮੋਹਾਲੀ ਰੋਡ ਤੇ ਮੋਟਰਸਾਈਕਲ ਤੇ ਜਾ ਰਿਹਾ ਸੀ ਕਿ ਇੱਕੋ ਦਮ ਸੜਕ ਵਿੱਚ ਟੋਆ ਹੋ ਗਿਆ ਅਤੇ ਮੋਟਰਸਾਈਕਲ ਵਾਲਾ ਵਿੱਚ ਡਿੱਗ ਗਿਆ। ਦਰਅਸਲ ਇਸ ਟੋਏ ਦੇ ਥੱਲੇ ਇੱਕ ਪੂਰੀ ਦੋ ਮੰਜ਼ਲਾ ਇਮਾਰਤ ਬਣੀ ਹੋਈ ਸੀ। ਵੀਡੀਓ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਟੋਏ ਵਿੱਚ ਮੋਟਰਸਾਈਕਲ ਦਾ ਇੰਡੀਕੇਟਰ ਚੱਲਦਾ ਦਿਖਾਈ ਦੇ ਰਿਹਾ ਏ ਤੇ ਥੱਲੇ ਇੱਕ ਇਮਾਰਤ ਦਿਖਾਈ ਦੇ ਰਹੀ ਏ ਤੇ ਉਸ ਵਿਅਕਤੀ ਦਾ ਪਤਾ ਨਹੀਂ ਕੀ ਬਣਿਆ ਹੋਵੇਗਾ ਜੋ ਕਿ ਮੋਟਰਸਾਈਕਲ ਨਾਲ ਇਸ ਦੇ ਅੰਦਰ ਡਿੱਗਿਆ ਸੀ। ਸੋ ਕੀ ਮੰਨਿਆ ਜਾਵੇ ਕਿ ਇਹ ਸੜਕ ਬਣਾਉਣ ਵਾਲਿਆਂ ਦੀ ਲਾਪਰਵਾਹੀ ਏ ਜਾਂ ਫਿਰ ਬਾਅਦ ਵਿੱਚ ਕਿਸੇ ਨੇ ਸੜਕ ਦੇ ਥੱਲੇ ਇਹ ਇਮਾਰਤ ਬਣਾਈ ਹੋਵੇਗੀ। ਸੋ ਹੁਣ ਤਾਂ ਇਹ ਨਹੀਂ ਪਤਾ ਕਿ ਕਦੋਂ ਕਿੱਥੇ ਕੀ ਹੋ ਜਾਵੇ। ਆਉਣ ਜਾਣ ਲੱਗੇ ਆਪਣਾ ਹਮੇਸ਼ਾ ਧਿਆਨ ਜ਼ਰੂਰ ਰੱਖੋ, ਖਾਸ ਕਰ ਮੀਂਹ ਦੇ ਮੌਸਮ ਵਿੱਚ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਲਗਾਤਾਰ ਮੀਂਹ ਪੈਣ ਨਾਲ ਕਈ ਥਾਵਾਂ ਤੇ ਇਹੋ ਜਿਹਾ ਕੁਝ ਹੀ ਹੋ ਰਿਹਾ ਏ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।